ਇਸ ਸਮੇਂ ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੀਂਹ ਨੂੰ ਲੈ ਕੇ ਅਲਰਟ ਜਾਰੀ ਹੈ, ਲਗਾਤਾਰ ਜਿਹੜਾ ਮੌਸਮ ਹੈਗਾ, ਮੌਸਮ ਲਗਾਤਾਰ ਜਿਹੜਾ ਬਰਸਾਤ ਦਾ ਬਣਿਆ ਹੋਇਆ ਹੈਗਾ। ਇਹ ਤਸਵੀਰਾਂ ਇਸ ਸਮੇਂ ਅਸੀਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ, ਜਿੱਥੇ ਘੱਗਰ ਜਿਹੜੀ ਨਦੀ ਆ ਉਹ ਲਗਾਤਾਰ ਉਫਾਨ ਦੇ ਉੱਪਰ ਹੈਗੀ। ਇਸ ਸਮੇਂ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਨੀਚੇ ਚੱਲ ਰਹੀ ਹੈ। ਤਾਂ ਕਿਤੇ ਨਾ ਕਿਤੇ ਨੇੜੇ ਦੇ ਲੋਕਾਂ ਨੂੰ ਜਿਹੜਾ ਅਲਰਟ ਰਹਿਣ ਦੇ ਲਈ ਇੱਕ ਪ੍ਰਸ਼ਾਸਨ ਦੇ ਵੱਲੋਂ ਮੈਸੇਜ ਕੀਤੇ ਗਏ ਨੇ। ਤਾਂ ਇਸ ਸਮੇਂ ਅਸੀਂ ਇਸ ਖਨੌਰੀ ਲੈਵਲ ਦੇ ਉੱਪਰ ਖੜੇ ਹਾਂ, ਜਿੱਥੇ ਵੱਡੇ ਪੱਧਰ ਤੇ ਜਿਹੜੇ ਪਿੰਡਾਂ ਦੇ ਲੋਕ ਨੇ ਲਗਾਤਾਰ ਉਸ ਨਦੀ ਨੂੰ ਦੇਖਣ ਦੇ ਲਈ, ਲਗਾਤਾਰ ਲੈਵਲ ਨੂੰ ਦੇਖਣ ਦੇ ਲਈ ਆ ਰਹੇ ਨੇ। ਪਰ ਜੇ ਦੂਸਰੇ ਪਾਸੇ ਅਸਮਾਨ ਦੇ ਵਿੱਚ ਗੱਲ ਕਰੀਏ ਤਾਂ ਅਸਮਾਨ ਦੇ ਵਿੱਚ ਬੱਦਲ ਲਗਾਤਾਰ ਬਣੇ ਹੋਏ ਨੇ। ਲਗਾਤਾਰ ਜਿਹੜਾ ਘੱਗਰ ਦੇ ਵਿੱਚ ਇਸ ਸਮੇਂ ਪਾਣੀ ਦਾ ਲੈਵਲ ਹੈ ਜਿਹੜਾ ਬੀਤਦੇ ਸਮੇਂ ਦੇ ਨਾਲ ਵਾਧਾ ਜਾ ਰਿਹਾ ਹੈਗਾ। ਪਰ ਇੱਥੇ ਵੱਡੇ ਪੱਧਰ ਤੇ ਜਿਹੜਾ ਇੱਥੇ ਜਿਹੜਾ ਬੰਨ ਹੈਗਾ ਉਹ ਇਸ ਨੂੰ ਲੱਗਿਆ ਹੋਇਆ, ਨੀਚੇ ਜਿਹੜੀ ਡਾਫ ਜਿਹਨੂੰ ਕਿਹਾ ਜਾਂਦਾ ਹੈਗਾ, ਜਿਹੜੀ ਕੇਲੀ ਆ ਉਹ ਬਿਲਕੁਲ ਫਸੀ ਪਈ ਆ, ਜਿਸ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਇੱਥੇ ਜਿਹੜਾ ਟਰੈਕਟਰ ਟਰਾਲੀਆਂ ਮੰਗਾਈਆਂ ਗਈਆਂ ਨੇ, ਤਾਂ ਜੋ ਜਿਹੜਾ ਇਹ ਪਾਣੀ ਹੈ, ਇਹ ਪਾਣੀ ਇੱਥੋਂ ਭਾਖੜਾ ਨੂੰ ਕ੍ਰਾਸ ਹੋ ਕੇ ਇੱਧਰ ਬਾਇਆ ਖਨੌਰੀ ਹੁੰਦਾ ਹੋਇਆ, ਲਹਿਰਾ ਗਾਗਾ ਵਿਧਾਨ ਸਭਾ ਹਲਕਾ ਕ੍ਰਾਸ ਕਰਦਾ ਹੋਇਆ, ਜਿਹੜਾ ਅੱਗੇ ਮਾਨਸਾ ਨੂੰ ਹੁੰਦਾ ਹੋਇਆ ਅੱਗੇ ਘੱਗਰ ਵੱਧਦਾ ਹੈਗਾ। ਪਰ ਇਹ ਤਸਵੀਰਾਂ ਇੱਥੇ ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਲਗਾਤਾਰ ਇੱਥੇ ਟ੍ਰੈਫਿਕ ਨੂੰ ਜਿਹੜਾ ਚੱਲਦਾ ਰੱਖਣ ਦੇ ਲਈ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਟੀਮ ਹੈ ਉਹ ਲਗਾਈ ਗਈ ਹੈ। ਇੱਥੇ ਲਗਾਤਾਰ ਜਿਹੜੇ ਮੁਲਾਜ਼ਮ ਨੇ ਉਹ ਆ ਰਹੇ ਨੇ, ਪਰ ਇੱਥੇ ਲੋਕ ਵੀ ਜਿਹੜੇ ਨੇ ਉਹ ਇੱਥੇ ਲਗਾਤਾਰ ਇਸ ਨੂੰ ਚੈੱਕ ਕਰਨ ਦੇ ਲਈ ਪਹੁੰਚ ਰਹੇ ਨੇਗੇ। ਬਾਈ ਜੀ, ਕੀ ਨਾਮ ਹੈ ਆਪਣਾ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਕਿਹੜਾ ਪਿੰਡ ਹੈਗਾ?
ਤਈਪੁਰ ਹੈ ਜੀ ਨਾਲ ਹੀ।
ਹਾਂ, ਤਾਂ ਕਿਵੇਂ ਦੇਖਦੇ ਹੋਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਤੁਸੀਂ ਲਗਾਤਾਰ ਨਿਗਾਹ ਰੱਖ ਰਹੇ ਹੋ?
ਅਸੀਂ ਤਾਂ ਇਦਾਂ ਜੀ ਵੀ ਨਿਗਾਹ ਤਾਂ ਰੱਖਦੇ ਹਾਂ।
ਹਾਂ।
2 ਸਾਲ ਪਹਿਲਾਂ ਬਹੁਤ ਬੁਰਾ ਹਾਲ ਹੋ ਗਿਆ ਸੀ ਇੱਥੇ, ਤੇ ਐਤਕੀ ਵੀ ਸਾਨੂੰ ਡਰ ਲੱਗਣ ਡਿਆ ਹੈ ਵੀ ਜੇ ਕਿਤੇ ਜ਼ਿਆਦਾ ਪਾਣੀ ਆ ਗਿਆ ਤਾਂ ਬਹੁਤ ਬੁਰਾ ਹਾਲ ਹੋਣਾ ਦੇਖੋ।
ਇਸੇ ਲਈ ਤੁਸੀਂ ਲੈਵਲ ਦੇਖਣ ਆਉਂਦੇ ਹੋ ਇੱਥੇ?
ਲੈਵਲ ਦੇਖਣ ਡੇਲੀ ਆਉਂਦੇ ਹਾਂ ਅਸੀਂ। ਪਾਤੜਾਂ ਤੋਂ ਸਾਡੇ ਬੰਦੇ ਆਏ, ਉਹ ਵੀ ਆਏ ਆ, ਮੈਂ ਵੀ ਪਿੰਡੋਂ ਦੇਖਣ ਆਇਆ ਵੀ ਦੇਖ ਕੇ ਆਈਏ, ਫਿਰ ਪਿੰਡ ਜਾ ਕੇ ਦੱਸੀਏ ਵੀ ਇੱਥੋਂ ਤੱਕ ਪਾਣੀ ਆ।
ਤਾਂ ਤੇਈਪੁਰ ਦੇ ਵਿੱਚ ਵੀ ਕਿਸਾਨਾਂ ਨੇ ਧਰਨਾ ਲਗਾ ਕੇ ਰੱਖਿਆ ਸੀਗਾ ਪਹਿਲਾਂ ਜਿਹੜਾ ਨੈਸ਼ਨਲ ਹਾਈਵੇ ਦੇ ਖਿਲਾਫ।
ਹਾਂ, ਲਗਾ ਕੇ, ਹਾਂ, ਲਾਇਆ ਹੋਇਆ, ਅਜੇ ਵੀ ਲਾਇਆ ਹੋਇਆ। ਉਹ ਇਸ ਕਰਕੇ ਲਾਇਆ ਵੀ ਬੰਨ ਵੱਢ ਦਿੱਤਾ ਸੀਗਾ ਸੜਕ ਵਾਲਿਆਂ ਨੇ।
ਹੂੰ ਹੂੰ ਹੂੰ
ਉਹ ਬੰਨ ਵੱਢਣ ਕਰਕੇ ਮਤਲਬ ਪਾਣੀ ਦਾ ਮਤਲਬ ਸੀਗਾ ਵੀ ਜੇ ਪਾਣੀ ਆ ਗਿਆ ਤਾਂ ਪਾਣੀ ਤਈਪੁਰ, ਮਤੌਲੀ, ਸਾਗਰਾ, ਖਨੌਰੀ ਮਾਰ ਕਰੂਗਾ ਬਹੁਤ ਜ਼ਿਆਦੀ।
ਹੂੰ ਹੂੰ ਹੂੰ
ਤੋਂ ਆਪ ਹੀ ਲੱਗ ਕੇ ਹੁਣ ਫਿਰ ਬੰਨ ਤੇ ਮਿੱਟੀ ਮੁੱਟੀ ਹੋਰ ਪਾਉਣ ਡਏ ਅੱਜ ਬੰਦੇ, ਗੱਟੇ ਗੁੱਟੇ ਲੈ ਕੇ ਗਏ ਹੋਏ ਆ।
ਹੂੰ ਤਾਂ ਕਿਤੇ ਨਾ ਕਿਤੇ ਡਰ ਦਾ ਮਾਹੌਲ ਪਿੰਡਾਂ 'ਚ ਹੁਣ ਬਣ ਚੁੱਕਿਆ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਹੈਗਾ, ਬਿਲਕੁਲ ਹੈਗਾ ਡਰ ਦਾ ਮਾਹੌਲ।
ਕਿਉਂਕਿ ਲਗਾਤਾਰ ਬਰਸਾਤ ਵੀ ਅਸੀਂ ਦੇਖ ਰਹੇ ਹਾਂ, ਬੱਦਲ ਨੇ ਜਿਹੜੇ ਕਾਲੇ ਲਗਾਤਾਰ ਅਸਮਾਨ ਦੇ ਵਿੱਚ ਛਾਏ ਹੋਏ ਨੇਗੇ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ ਗੱਲ।
ਹੂੰ
ਬਾਰਿਸ਼ ਦਾ ਕੀ ਪਤਾ ਜ਼ਿਆਦਾ ਪੈ ਜਾਏ, ਪਿੱਛੋਂ ਪਾਣੀ ਆ ਜੇ, ਡਰ ਦਾ ਮਾਹੌਲ ਬਹੁਤ ਜ਼ਿਆਦਾ।
ਹੂੰ ਤੁਸੀਂ ਕਿਸ ਤਰ੍ਹਾਂ ਦੇ ਇੰਤਜ਼ਾਮ ਕਰੇ ਹੋਏ ਨੇ, ਕਿਉਂਕਿ ਜੇ ਹੁਣ ਪਾਣੀ ਆ ਗਿਆ ਤਾਂ ਕੀ ਨਾ ਕਿਤੇ ਅਲਰਟ ਤੇ ਨੇ ਪਿੰਡਾਂ ਵਾਲੇ ਲੋਕ?
ਇੰਤਜ਼ਾਮ ਦੇਖੋ, ਗੱਟੇ ਆ ਗਿਆ ਪਿੰਡ, ਗੱਟੇ ਪਹੁੰਚ ਗਏ ਬੰਦੇ, ਅਲੌਸਮੈਂਟਾਂ ਕਰਤੀਆਂ ਪਿੰਡ 'ਚ ਵੀ ਬੰਦੇ ਘਰ ਪ੍ਰਤੀ ਦੋ ਦੋ ਜਾਓ ਤੇ ਮਿੱਟੀ ਭਰੋ ਉੱਥੋਂ ਗੱਟਿਆਂ 'ਚ ਤਾਂ ਲਾਓ ਉੱਥੇ ਜਿੱਥੇ ਮਾੜੇ ਬੰਨ੍ਹ ਆ।
ਹੂੰ ਅੱਛਾ, ਜਿੱਥੇ ਜਿੱਥੇ ਮਤਲਬ ਕਮਜ਼ੋਰ ਹੈ ਬੰਨ, ਉੱਥੇ ਉੱਥੇ ਗੱਟੇ ਲਾਉਣੇ ਸ਼ੁਰੂ ਕਰ
ਗਏ ਹੋਏ ਆ ਬੰਦੇ, ਘਰ ਪ੍ਰਤੀ ਦੋ ਦੋ ਬੰਦੇ ਗਏ ਹੋਏ ਆ। ਤੇ ਮੈਂ ਦੇਖਣ ਹੀ ਆਇਆ, ਮੈਂ ਵੀ ਉੱਥੇ ਚੱਲਿਆ ਸੀਗਾ ਵੈਸੇ।
ਠੀਕ ਹੈ।
ਤੇ ਮੈਂ ਇੱਥੇ ਵੇਖਣ ਆਇਆ, ਵੇਖ ਕੇ ਜਾ ਕੇ ਵੀ ਦੱਸੂਗਾ ਵੀ ਇੱਥੋਂ ਤੱਕ ਪਾਣੀ ਆ। ਹਾਂ, ਇਹ
ਤੇ ਕਿਤੇ ਨਾ ਕਿਤੇ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੇ ਵਿੱਚ ਜਿਹੜੇ ਸੈਂਡ ਬੈਗ ਨੇ ਉਹ ਇਕੱਠੇ ਹੋ ਕੇ ਹੁਣ ਪਿੰਡਾਂ 'ਚੋਂ ਜਿਵੇਂ ਬਜ਼ੁਰਗ ਦੱਸ ਰਹੇ ਨੇਗੇ ਕਿ ਉਹਨਾਂ ਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਸਾਡਾ ਪਿੰਡ ਦਾ ਧੂੜਾ ਜੀ।
ਤਾਂ ਕਿਵੇਂ ਲੱਗਦਾ ਹੈਗਾ ਕਿ ਘੱਗਰ 'ਚ ਇਸ ਹਿਸਾਬ ਦੇ ਨਾਲ ਪਾਣੀ ਆ ਰਿਹਾ, ਲੱਗਦਾ ਹੈਗਾ ਕਿ ਲੋਕਾਂ 'ਚ ਡਰ ਦਾ ਮਾਹੌਲ ਹੈਗਾ?
ਹਾਂ, ਡਰ ਦਾ ਮਾਹੌਲ ਹੈਗਾ ਜੀ। ਅਸੀਂ ਤਾਂ ਟਰਾਲੀਆਂ
ਕਿਉਂਕਿ ਪਿਛਲੇ 2023 ਮੈਂ ਸਾਡਾ ਬੁਰਾ ਹਾਲ ਹੋ ਗਿਆ ਤਾ ਬਨਾਰਸੀ ਪਿੰਡ।
ਕਿਹੜਾ ਪਿੰਡ ਹੈ ਤੁਹਾਡਾ?
ਬਨਾਰਸੀ।
ਕਿੰਨਾ ਨੁਕਸਾਨ ਹੋਇਆ ਸੀ ਉਦੋਂ?
ਉਦੋਂ ਤਾਂ 6 ਪਿੰਡ ਸਮਾਂ ਸਾਹਿਬ ਬਣਾ ਦਿਏ ਗਏ ਤੇ ਐਤਕੀ ਵੀ ਆਪਣਾ ਇੰਤਜ਼ਾਮ ਕਰ ਰੱਖਿਆ ਵੀ ਮਤਲਬ ਪਹਿਲੇ ਕੱਟੇ ਕੁੱਟੇ ਮੰਗਾ ਰੱਖੇ ਆ ਦੇ ਵਿਸ਼ਿਆਂ ਨਾਲ ਮਤਲਬ ਬੰਦ ਗਏ।
ਅੱਛਾ, ਪਿੰਡਾਂ ਦੇ ਵਿੱਚ ਲੋਕ ਲੱਗੇ ਪਏ ਹੈਗੇ?
ਹਾਂ।
ਤਾਂ ਪਿੰਡਾਂ ਦੇ ਵਿੱਚ ਜਿਵੇਂ ਲੋਕਾਂ ਦਾ ਕਹਿਣਾ ਹੈਗਾ ਕਿ ਲੋਕ ਲੱਗੇ ਪਏ ਹੈਗੇ ਤਿਆਰੀਆਂ ਕਰਨ ਦੇ ਲਈ। ਬਾਈ ਜੀ, ਆਪਣਾ ਕਿਹੜਾ ਪਿੰਡ ਹੈਗਾ?
ਖਨੌਰੀ ਜੀ।
ਖਨੌਰੀ। ਕਿਵੇਂ ਦੇਖਦੇ ਹੋ ਕਿ ਇਹ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਕੀ ਲੱਗ ਰਿਹਾ ਹੈਗਾ ਮਾਹੌਲ?
ਜਿਹੜੇ ਹਾਲਾਤ ਬਣ ਰਹੇ ਨੇ ਉਹ ਬਹੁਤ ਹੀ ਮਾੜੇ ਨੇ ਤੇ ਡਰ ਦਾ ਸਹਿਮ ਸਾਰਿਆਂ ਨੂੰ ਚੜਿਆ ਹੋਇਆ ਜੀ, ਖਾਸ ਕਰ ਕਿਸਾਨੀ ਨੂੰ। 6 ਮਹੀਨੇ ਦੀਆਂ ਪਾਲੀਆਂ ਫਸਲਾਂ ਤੇ ਹੁਣ ਫਸਲਾਂ ਪੱਕ ਚੁੱਕੀਆਂ ਨੇ, 6 ਮਹੀਨਿਆਂ ਦੀ ਪਾਲੀ ਹੋਈਆਂ ਜੀ।
ਫਸਲਾਂ ਵੀ ਪੱਕ ਚੁੱਕੀਆਂ ਨੇ ਜੇ ਗੱਲ
ਅਗਰ ਇਹ ਪਾਣੀ ਆਂਦਾ ਤਾਂ ਇਹ ਬੀਤੀ ਬਹੁਤ ਬੜਾ ਨੁਕਸਾਨ ਹੋਣਾ ਹੈ ਸਾਰੇ ਪੰਜਾਬ 'ਚ ਹੀ। ਬਹੁਤ ਬੁਰਾ ਹਾਲ ਹੈ ਹਰੇਕ ਵਰਗ ਦਾ। ਸ਼ਹਿਰ ਨੂੰ ਵੀ ਮਾਰ ਕਰੂਗਾ ਜੀ। ਸਾਡਾ ਸ਼ਹਿਰ ਖਨੌਰੀ ਕਿਸਮ ਦਾ ਟੋਭਾ ਹੈ ਜੀ, ਅਗਰ ਪਾਣੀ ਟੁੱਟਦਾ ਤਾਂ ਕਈ ਸਾਲ ਪਾਣੀ ਨਹੀਂ ਨਿਕਲਦਾ ਜੀ। ਮਤਲਬ ਚਾਰੇ ਪਾਸੇ, ਇੱਕ ਪਾਸੇ ਨਹਿਰ ਲੱਗਦੀ ਹੈ, ਇੱਕ ਪਾਸੇ ਘੱਗਰ ਲੱਗਦੀ ਹੈ, ਇੱਕ ਪਾਸੇ ਡਰੇਨ ਲੱਗਦੀ ਹੈ ਜੀ। ਮਤਲਬ ਆਈਲੈਂਡ ਵਰਗਾ ਸਿਸਟਮ ਹੈ ਜੀ, ਮਤਲਬ ਇੱਥੇ ਬਹੁਤ ਬੁਰਾ ਹਾਲ ਹੈ ਜੀ।
ਪਹਿਲਾਂ ਵੀ ਸ਼ਹਿਰ ਦੇ ਵਿੱਚ ਵੀ ਲੋਕਾਂ ਨੂੰ ਡਰ ਲੱਗ ਰਿਹਾ।
ਹਾਂਜੀ, ਸਾਰੇ ਸ਼ਹਿਰ ਨੂੰ ਸਹਿਮ ਚੜਿਆ ਹੋਇਆ ਜੀ, ਸਾਰਾ ਭਾਈਚਾਰਾ ਇਕੱਠਾ ਹੁੰਦਾ ਫਿਰਦਾ ਜੀ। ਜ਼ਿਮੀਂਦਾਰ ਵਿਚਾਰੇ ਮਾਰੇ ਜਾਣਗੇ। ਪਿਛਲੇ ਸਾਲ ਤੋਂ ਪਿਛਲੇ ਸਾਲ ਪਹਿਲਾਂ ਬਹੁਤ ਬੜਾ ਨੁਕਸਾਨ ਹੋਇਆ ਸਾਡੇ ਇੱਥੇ ਤੇ ਹੁਣ ਵੀ ਇਹੀ ਦੇਖਦੇ ਆ ਜੀ, ਪ੍ਰਮਾਤਮਾ ਜੇ ਮਿਹਰ ਕਰੇ, ਬਾਰਿਸ਼ ਨਾ ਪਵੇ ਜੀ।
ਸਰ, ਖਤਰੇ ਦੇ ਨਿਸ਼ਾਨ ਤੇ ਬਿਲਕੁਲ ਨੇੜੇ ਚੱਲ
ਹਾਂਜੀ, ਬਹੁਤ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਇਹ। ਦੇਖੋ ਜੀ ਦਾਤਾ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਵੱਡੀ ਪੱਧਰ ਤੋਂ ਲੋਕ ਜਿਹੜੇ ਇੱਥੇ ਆ ਰਹੇ ਨੇਗੇ ਤੇ ਕਿਤੇ ਨਾ ਕਿਤੇ ਨੇੜੇ ਪਿੰਡਾਂ 'ਚ ਲਗਾਤਾਰ ਉਹ ਲੈਵਲ ਦੇਖਣ ਦੇ ਲਈ ਆ ਰਹੇ ਨੇ ਕਿ ਕਿਤੇ ਨਾ ਕਿਤੇ ਜਿਹੜੇ ਕਿਨਾਰੇ ਨੇ ਉਹ ਨਾ ਟੁੱਟ ਜਾਣ, ਕਿਉਂਕਿ ਉਹੀ 2023 ਦਾ ਮੰਜ਼ਰ ਹੈ ਜਿਹੜਾ ਉਸ ਤੋਂ ਜਿਹੜੇ ਲੋਕ ਡਰ ਰਹੇ ਨੇ, ਜਦੋਂ ਵੱਡੇ ਪੱਧਰ ਤੇ ਕਿਸਾਨ ਨੇ 55,000 ਏਕੜ ਦੇ ਕਰੀਬ ਜਿਹੜੀ ਫਸਲ ਸੀ ਕਿਸਾਨਾਂ ਦੀ ਉਹ ਬਰਬਾਦ ਕਰ ਦਿੱਤੀ ਸੀ। ਤਾਂ ਹੁਣ ਜਿੱਥੇ ਲਗਾਤਾਰ ਜਿਹੜਾ 8 ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਤਾਂ ਉੱਥੇ ਹੀ ਹੁਣ ਘੱਗਰ ਵੀ ਜਿਹੜਾ ਦੂਸਰੇ ਪਾਸੇ ਘੱਗਰ ਹੈ ਜਿਹੜਾ ਮਾਲਵੇ ਦੇ ਵਿੱਚ ਆ, ਉਹ ਕਿਸਾਨਾਂ ਨੂੰ ਡਰਾਉਂਦਾ ਨਜ਼ਰ ਆ ਰਿਹਾ ਹੈਗਾ। ਇਸ ਸਮੇਂ ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੀਂਹ ਨੂੰ ਲੈ ਕੇ ਅਲਰਟ ਜਾਰੀ ਹੈ, ਲਗਾਤਾਰ ਜਿਹੜਾ ਮੌਸਮ ਹੈਗਾ, ਮੌਸਮ ਲਗਾਤਾਰ ਜਿਹੜਾ ਬਰਸਾਤ ਦਾ ਬਣਿਆ ਹੋਇਆ ਹੈਗਾ। ਇਹ ਤਸਵੀਰਾਂ ਇਸ ਸਮੇਂ ਅਸੀਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ, ਜਿੱਥੇ ਘੱਗਰ ਜਿਹੜੀ ਨਦੀ ਆ ਉਹ ਲਗਾਤਾਰ ਉਫਾਨ ਦੇ ਉੱਪਰ ਹੈਗੀ। ਇਸ ਸਮੇਂ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਨੀਚੇ ਚੱਲ ਰਹੀ ਹੈ। ਤਾਂ ਕਿਤੇ ਨਾ ਕਿਤੇ ਨੇੜੇ ਦੇ ਲੋਕਾਂ ਨੂੰ ਜਿਹੜਾ ਅਲਰਟ ਰਹਿਣ ਦੇ ਲਈ ਇੱਕ ਪ੍ਰਸ਼ਾਸਨ ਦੇ ਵੱਲੋਂ ਮੈਸੇਜ ਕੀਤੇ ਗਏ ਨੇ। ਤਾਂ ਇਸ ਸਮੇਂ ਅਸੀਂ ਇਸ ਖਨੌਰੀ ਲੈਵਲ ਦੇ ਉੱਪਰ ਖੜੇ ਹਾਂ, ਜਿੱਥੇ ਵੱਡੇ ਪੱਧਰ ਤੇ ਜਿਹੜੇ ਪਿੰਡਾਂ ਦੇ ਲੋਕ ਨੇ ਲਗਾਤਾਰ ਉਸ ਨਦੀ ਨੂੰ ਦੇਖਣ ਦੇ ਲਈ, ਲਗਾਤਾਰ ਲੈਵਲ ਨੂੰ ਦੇਖਣ ਦੇ ਲਈ ਆ ਰਹੇ ਨੇ। ਪਰ ਜੇ ਦੂਸਰੇ ਪਾਸੇ ਅਸਮਾਨ ਦੇ ਵਿੱਚ ਗੱਲ ਕਰੀਏ ਤਾਂ ਅਸਮਾਨ ਦੇ ਵਿੱਚ ਬੱਦਲ ਲਗਾਤਾਰ ਬਣੇ ਹੋਏ ਨੇ। ਲਗਾਤਾਰ ਜਿਹੜਾ ਘੱਗਰ ਦੇ ਵਿੱਚ ਇਸ ਸਮੇਂ ਪਾਣੀ ਦਾ ਲੈਵਲ ਹੈ ਜਿਹੜਾ ਬੀਤਦੇ ਸਮੇਂ ਦੇ ਨਾਲ ਵਧਦਾ ਜਾ ਰਿਹਾ ਹੈਗਾ। ਪਰ ਇੱਥੇ ਵੱਡੇ ਪੱਧਰ ਤੇ ਜਿਹੜਾ ਇੱਥੇ ਜਿਹੜਾ ਬੰਨ ਹੈਗਾ ਉਹ ਇਸ ਨੂੰ ਲੱਗਿਆ ਹੋਇਆ, ਨੀਚੇ ਜਿਹੜੀ ਡਾਫ ਜਿਹਨੂੰ ਕਿਹਾ ਜਾਂਦਾ ਹੈਗਾ, ਜਿਹੜੀ ਕੇਲੀ ਆ ਉਹ ਬਿਲਕੁਲ ਫਸੀ ਪਈ ਆ, ਜਿਸ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਇੱਥੇ ਜਿਹੜਾ ਟਰੈਕਟਰ ਟਰਾਲੀਆਂ ਮੰਗਾਈਆਂ ਗਈਆਂ ਨੇ ਤਾਂ ਜੋ ਜਿਹੜਾ ਇਹ ਪਾਣੀ ਹੈ, ਇਹ ਪਾਣੀ ਇੱਥੋਂ ਭਾਖੜਾ ਨੂੰ ਕ੍ਰਾਸ ਹੋ ਕੇ ਇੱਧਰ ਬਾਇਆ ਖਨੌਰੀ ਹੁੰਦਾ ਹੋਇਆ, ਲਹਿਰਾ ਗਾਗਾ ਵਿਧਾਨ ਸਭਾ ਹਲਕਾ ਕ੍ਰਾਸ ਕਰਦਾ ਹੋਇਆ ਜਿਹੜਾ ਅੱਗੇ ਮਾਨਸਾ ਨੂੰ ਹੁੰਦਾ ਹੋਇਆ ਅੱਗੇ ਘੱਗਰ ਵੱਧਦਾ ਹੈਗਾ। ਪਰ ਇਹ ਤਸਵੀਰਾਂ ਇੱਥੇ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਲਗਾਤਾਰ ਇੱਥੇ ਟ੍ਰੈਫਿਕ ਨੂੰ ਜਿਹੜਾ ਚੱਲਦਾ ਰੱਖਣ ਦੇ ਲਈ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਟੀਮ ਹੈ ਉਹ ਲਗਾਈ ਗਈ ਹੈ। ਇੱਥੇ ਲਗਾਤਾਰ ਜਿਹੜੇ ਮੁਲਾਜ਼ਮ ਨੇ ਉਹ ਆ ਰਹੇ ਨੇ, ਪਰ ਇੱਥੇ ਲੋਕ ਵੀ ਜਿਹੜੇ ਨੇ ਉਹ ਇੱਥੇ ਲਗਾਤਾਰ ਇਸ ਨੂੰ ਚੈੱਕ ਕਰਨ ਦੇ ਲਈ ਪਹੁੰਚ ਰਹੇ ਨੇਗੇ। ਬਾਈ ਜੀ, ਕੀ ਨਾਮ ਹੈ ਆਪਣਾ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ, ਕਿਹੜਾ ਪਿੰਡ ਹੈਗਾ?
ਤਈਪੁਰ ਹੈ ਜੀ ਨਾਲ ਹੀ।
ਹਾਂ, ਤਾਂ ਕਿਵੇਂ ਦੇਖਦੇ ਹੋਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਤੁਸੀਂ ਲਗਾਤਾਰ ਨਿਗਾਹ ਰੱਖ ਰਹੇ ਹੋ?
ਅਸੀਂ ਤਾਂ ਇਦਾਂ ਜੀ ਵੀ ਨਿਗਾਹ ਤਾਂ ਰੱਖਦੇ ਹਾਂ।
ਹਾਂ।
2 ਸਾਲ ਪਹਿਲਾਂ ਬਹੁਤ ਬੁਰਾ ਹਾਲ ਹੋ ਗਿਆ ਸੀ ਇੱਥੇ, ਤੇ ਐਤਕੀ ਵੀ ਸਾਨੂੰ ਡਰ ਲੱਗਣ ਡਿਆ ਹੈ ਵੀ ਜੇ ਕਿਤੇ ਜ਼ਿਆਦਾ ਪਾਣੀ ਆ ਗਿਆ ਤਾਂ ਬਹੁਤ ਬੁਰਾ ਹਾਲ ਹੋਣਾ ਦੇਖੋ।
ਇਸੇ ਲਈ ਤੁਸੀਂ ਲੈਵਲ ਦੇਖਣ ਆਉਂਦੇ ਹੋ ਇੱਥੇ?
ਲੈਵਲ ਦੇਖਣ ਡੇਲੀ ਆਉਂਦੇ ਹਾਂ ਅਸੀਂ। ਪਾਤੜਾਂ ਤੋਂ ਸਾਡੇ ਬੰਦੇ ਆਏ, ਉਹ ਵੀ ਆਏ ਆ, ਮੈਂ ਵੀ ਪਿੰਡੋਂ ਦੇਖਣ ਆਇਆ ਵੀ ਦੇਖ ਕੇ ਆਈਏ, ਫਿਰ ਪਿੰਡ ਜਾ ਕੇ ਦੱਸੀਏ ਵੀ ਇੱਥੋਂ ਤੱਕ ਪਾਣੀ ਆ।
ਤਾਂ ਤੇਈਪੁਰ ਦੇ ਵਿੱਚ ਵੀ ਕਿਸਾਨਾਂ ਨੇ ਧਰਨਾ ਲਗਾ ਕੇ ਰੱਖਿਆ ਸੀਗਾ ਪਹਿਲਾਂ ਜਿਹੜਾ ਨੈਸ਼ਨਲ ਹਾਈਵੇ ਦੇ ਖਿਲਾਫ।
ਹਾਂ, ਲਗਾ ਕੇ, ਹਾਂ, ਲਾਇਆ ਹੋਇਆ ਜੀ, ਵੀ ਲਾਇਆ ਹੋਇਆ। ਉਹ ਇਸ ਕਰਕੇ ਲਾਇਆ ਵੀ ਬੰਨ ਵੱਢ ਦਿੱਤਾ ਸੀਗਾ ਸੜਕ ਵਾਲਿਆਂ ਨੇ। ਉਹ ਬੰਨ ਵੱਢਣ ਕਰਕੇ ਮਤਲਬ ਪਾਣੀ ਦਾ ਮਤਲਬ ਸੀਗਾ ਵੀ ਜੇ ਪਾਣੀ ਆ ਗਿਆ ਤਾਂ ਪਾਣੀ ਤਈਪੁਰ, ਬਤੌਲੀ, ਸਾਗਰਾ, ਖਨੌਰੀ ਮਾਰ ਕਰੂਗਾ ਬਹੁਤ ਜ਼ਿਆਦੀ। ਉਹ ਆਪ ਹੀ ਇਲਾਕੇ ਹੁਣ ਫਿਰ ਬੰਨ ਤੇ ਮਿੱਟੀ ਮੁੱਟੀ ਹੋਰ ਪਾਉਣ ਡਏ ਅੱਜ ਬੰਦੇ, ਗੱਟੇ ਗੁੱਟੇ ਲੈ ਕੇ ਗਏ ਹੋਏ ਆ।
ਤਾਂ ਕਿਤੇ ਨਾ ਕਿਤੇ ਡਰ ਦਾ ਮਾਹੌਲ ਪਿੰਡਾਂ 'ਚ ਹੁਣ ਬਣ ਚੁੱਕਿਆ ਹੈ,
ਬਿਲਕੁਲ ਬਿਲਕੁਲ ਜੀ, ਬਿਲਕੁਲ ਹੈਗਾ, ਬਿਲਕੁਲ ਹੈਗਾ ਡਰ ਦਾ ਮਾਹੌਲ।
ਕਿਉਂਕਿ ਲਗਾਤਾਰ ਬਰਸਾਤ ਵੀ ਅਸੀਂ ਦੇਖ ਰਹੇ ਹਾਂ, ਬੱਦਲ ਨੇ ਜਿਹੜੇ ਕਾਲੇ ਲਗਾਤਾਰ ਅਸਮਾਨ ਦੇ ਵਿੱਚ ਛਾਏ ਹੋਏ ਨੇਗੇ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ ਗੱਲ। ਬਾਰਿਸ਼ ਦਾ ਕੀ ਪਤਾ ਜ਼ਿਆਦਾ ਪੈ ਜਾਏ, ਪਿੱਛੋਂ ਪਾਣੀ ਆ ਜੇ, ਡਰ ਦਾ ਮਾਹੌਲ ਬਹੁਤ ਜ਼ਿਆਦਾ।
ਤੁਸੀਂ ਕਿਸ ਤਰ੍ਹਾਂ ਦੇ ਇੰਤਜ਼ਾਮ ਕਰੇ ਹੋਏ ਨੇ, ਕਿਉਂਕਿ ਜੇ ਹੁਣ ਪਾਣੀ ਆ ਗਿਆ ਤਾਂ ਕੀ ਨਾ ਕਿਤੇ ਅਲਰਟ ਤੇ ਨੇ ਪਿੰਡਾਂ ਵਾਲੇ ਲੋਕ?
ਇੰਤਜ਼ਾਮ ਦੇਖੋ, ਗੱਟੇ ਆ ਗਏ ਆ ਪਿੰਡ, ਗੱਟੇ ਪਹੁੰਚ ਗਏ, ਬੰਦੇ ਅਲੌਸਮੈਂਟਾਂ ਕਰਤੀਆਂ ਪਿੰਡ 'ਚ ਵੀ ਬੰਦੇ ਘਰ ਪ੍ਰਤੀ ਦੋ ਦੋ ਜਾਓ ਤੇ ਮਿੱਟੀ ਭਰੋ ਉੱਥੋਂ ਗੱਟਿਆਂ 'ਚ ਤੇ ਲਾਓ ਉੱਥੇ ਜਿੱਥੇ ਮਾੜੇ ਬੰਨ੍ਹ ਆ।
ਹਾਂ। ਅੱਛਾ, ਜਿੱਥੇ ਜਿੱਥੇ ਮਤਲਬ ਕਮਜ਼ੋਰ ਹੈ ਬੰਨ, ਉੱਥੇ ਉੱਥੇ ਗੱਟੇ ਲਾਉਣੇ ਸ਼ੁਰੂ ਕਰ ਦਿੱਤੇ ਨੇ।
ਹਾਂ ਹਾਂ, ਗਏ ਹੋਏ ਆ ਬੰਦੇ ਘਰ ਪ੍ਰਤੀ ਦੋ ਦੋ ਬੰਦੇ ਗਏ ਹੋਏ ਆ। ਤੇ ਮੈਂ ਦੇਖਣ ਹੀ ਆਇਆ, ਮੈਂ ਵੀ ਉੱਥੇ ਚੱਲਿਆ ਸੀਗਾ ਵੈਸੇ, ਤੇ ਮੈਂ ਇੱਥੇ ਵੇਖਣ ਆਇਆ, ਵੇਖ ਕੇ ਜਾ ਕੇ ਦੱਸੂਗਾ ਵੀ ਇੱਥੋਂ ਤੱਕ ਪਾਣੀ ਆ।
ਠੀਕ ਹੈ।
ਹਾਂ, ਇਹ ਚੱਕਰ ਆ।
ਤੇ ਕਿਤੇ ਨਾ ਕਿਤੇ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੇ ਵਿੱਚ ਜਿਹੜੇ ਸੈਂਡ ਬੈਗ ਨੇ ਉਹ ਇਕੱਠੇ ਹੋ ਕੇ ਹੁਣ ਪਿੰਡਾਂ 'ਚੋਂ ਜਿਵੇਂ ਬਜ਼ੁਰਗ ਦੱਸ ਰਹੇ ਨੇਗੇ ਕਿ ਉਹਨਾਂ ਨੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਸਾਡਾ ਪਿੰਡ ਤਾਂ ਧੂੜਾ ਜੀ।
ਤਾਂ ਕਿਵੇਂ ਲੱਗਦਾ ਹੈਗਾ ਕਿ ਘੱਗਰ 'ਚ ਇਸ ਹਿਸਾਬ ਦੇ ਨਾਲ ਪਾਣੀ ਆ ਰਿਹਾ, ਲੱਗਦਾ ਹੈਗਾ ਕਿ ਲੋਕਾਂ 'ਚ ਡਰ ਦਾ ਮਾਹੌਲ ਹੈਗਾ?
ਹਾਂ, ਡਰ ਦਾ ਮਾਹੌਲ ਹੈਗਾ ਜੀ। ਅਸੀਂ ਤਾਂ ਟਰਾਲੀਆਂ ਲੈ ਕੇ ਆਏ।
ਕਿਉਂਕਿ ਪਿਛਲੇ 2023 ਮੈਂ ਸਾਡਾ ਬੁਰਾ ਹਾਲ ਹੋ ਗਿਆ ਤਾ ਬਨਾਰਸੀ ਪਿੰਡ।
ਕਿਹੜਾ ਪਿੰਡ ਹੈ ਤੁਹਾਡਾ?
ਬਨਾਰਸੀ।
ਕਿੰਨਾ ਨੁਕਸਾਨ ਹੋਇਆ ਸੀ ਉਦੋਂ?
ਉਦੋਂ ਤਾਂ ਛੇ ਪਿੰਡ ਸਮਾਂ ਸਾਹਿਬ ਬਣਾ ਦਿਏ ਗਏ ਤੇ ਐਤਕੀ ਵੀ ਆਪਣਾ ਇੰਤਜ਼ਾਮ ਕਰ ਰੱਖਿਆ ਵੀ ਮਤਲਬ ਪਹਿਲੇ ਕੱਟੇ ਕੁੱਟੇ ਮੰਗਾ ਰੱਖੇ ਆ ਦੇ ਵਿਸ਼ਿਆਂ ਨਾਲ ਮਤਲਬ ਬੰਦ ਗਿਆ।
ਅੱਛਾ, ਪਿੰਡਾਂ ਦੇ ਵਿੱਚ ਲੋਕ ਲੱਗੇ ਪਏ ਹੈਗੇ?
ਹਾਂ ਹਾਂ ਹਾਂ।
ਤਾਂ ਪਿੰਡਾਂ ਦੇ ਵਿੱਚ ਜਿਵੇਂ ਲੋਕਾਂ ਦਾ ਕਹਿਣਾ ਹੈਗਾ ਕਿ ਲੋਕ ਲੱਗੇ ਪਏ ਹੈਗੇ ਤਿਆਰੀਆਂ ਕਰਨ ਦੇ ਲਈ। ਬਾਈ ਜੀ, ਆਪਣਾ ਕਿਹੜਾ ਪਿੰਡ ਹੈਗਾ?
ਖਨੌਰੀ ਜੀ।
ਕਿਵੇਂ ਦੇਖਦੇ ਹੋ ਕਿ ਇਹ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਕੀ ਲੱਗ ਰਿਹਾ ਹੈਗਾ ਮਾਹੌਲ?
ਜਿਹੜੇ ਹਾਲਾਤ ਬਣ ਰਹੇ ਨੇ ਉਹ ਬਹੁਤ ਹੀ ਮਾੜੇ ਨੇ ਤੇ ਡਰ ਦਾ ਸਹਿਮ ਸਾਰਿਆਂ ਨੂੰ ਚੜਿਆ ਹੋਇਆ ਜੀ, ਖਾਸ ਕਰ ਕਿਸਾਨੀ ਨੂੰ। 6 ਮਹੀਨੇ ਦੀਆਂ ਪਾਲੀਆਂ ਫਸਲਾਂ ਤੇ ਹੁਣ ਫਸਲਾਂ ਪੱਕ ਚੁੱਕੀਆਂ ਨੇ, 6 ਮਹੀਨਿਆਂ ਦੀ ਪਾਲੀ ਹੋਈਆਂ ਜੀ।
ਫਸਲਾਂ ਵੀ ਪੱਕ ਚੁੱਕੀਆਂ ਨੇ ਜੇ ਗੱਲ
ਅਗਰ ਇਹ ਪਾਣੀ ਆਂਦਾ ਤਾਂ ਇਹ ਬੀਤੀ ਬਹੁਤ ਬੜਾ ਨੁਕਸਾਨ ਹੋਣਾ ਹੈ ਸਾਰੇ ਪੰਜਾਬ 'ਚ ਹੀ। ਬਹੁਤ ਬੁਰਾ ਹਾਲ ਹੈ ਹਰੇਕ ਵਰਗ ਦਾ। ਸ਼ਹਿਰ ਨੂੰ ਵੀ ਮਾਰ ਕਰੂਗਾ ਜੀ। ਸਾਡਾ ਸ਼ਹਿਰ ਖਨੌਰੀ ਕਿਸਮ ਦਾ ਟੋਭਾ ਹੈ ਜੀ, ਅਗਰ ਪਾਣੀ ਟੁੱਟਦਾ ਤਾਂ ਕਈ ਸਾਲ ਪਾਣੀ ਨਹੀਂ ਨਿਕਲਦਾ ਜੀ। ਮਤਲਬ ਚਾਰੇ ਪਾਸੇ, ਇੱਕ ਪਾਸੇ ਨਹਿਰ ਲੱਗਦੀ ਹੈ, ਇੱਕ ਪਾਸੇ ਘੱਗਰ ਲੱਗਦੀ ਹੈ, ਇੱਕ ਪਾਸੇ ਡਰੇਨ ਲੱਗਦੀ ਹੈ ਜੀ। ਮਤਲਬ ਆਈਲੈਂਡ ਵਰਗਾ ਸਿਸਟਮ ਹੈ ਜੀ, ਮਤਲਬ ਇੱਥੇ ਬਹੁਤ ਬੁਰਾ ਹਾਲ ਹੈ ਜੀ।
ਪਹਿਲਾਂ ਵੀ ਸ਼ਹਿਰ ਦੇ ਵਿੱਚ ਵੀ ਲੋਕਾਂ ਨੂੰ ਡਰ ਲੱਗ ਰਿਹਾ?
ਹਾਂਜੀ, ਸਾਰੇ ਸ਼ਹਿਰ ਨੂੰ ਸਹਿਮ ਚੜਿਆ ਹੋਇਆ ਜੀ, ਸਾਰਾ ਭਾਈਚਾਰਾ ਇਕੱਠਾ ਹੁੰਦਾ ਫਿਰਦਾ ਜੀ। ਜ਼ਿਮੀਂਦਾਰ ਵਿਚਾਰੇ ਮਾਰੇ ਜਾਣਗੇ। ਪਿਛਲੇ ਸਾਲ ਤੋਂ ਪਿਛਲੇ ਸਾਲ ਪਹਿਲਾਂ ਬਹੁਤ ਬੜਾ ਨੁਕਸਾਨ ਹੋਇਆ ਸਾਡੇ ਇੱਥੇ ਤੇ ਹੁਣ ਵੀ ਇਹੀ ਦੇਖਦੇ ਹਾਂ ਜੀ, ਪ੍ਰਮਾਤਮਾ ਜੇ ਮਿਹਰ ਕਰੇ, ਬਾਰਿਸ਼ ਨਾ ਪਵੇ ਜੀ।
ਸਰ, ਖਤਰੇ ਦੇ ਨਿਸ਼ਾਨ ਤੇ ਬਿਲਕੁਲ ਨੇੜੇ ਚੱਲ।
ਹਾਂਜੀ, ਬਹੁਤ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਇਹ। ਦੇਖੋ ਜੀ ਦਾਤਾ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਵੱਡੀ ਪੱਧਰ ਤੋਂ ਲੋਕ ਜਿਹੜੇ ਇੱਥੇ ਆ ਰਹੇ ਨੇਗੇ ਤੇ ਕਿਤੇ ਨਾ ਕਿਤੇ ਨੇੜੇ ਪਿੰਡਾਂ 'ਚ ਲਗਾਤਾਰ ਉਹ ਲੈਵਲ ਦੇਖਣ ਦੇ ਲਈ ਆ ਰਹੇ ਨੇ ਕਿ ਕਿਤੇ ਨਾ ਕਿਤੇ ਜਿਹੜੇ ਕਿਨਾਰੇ ਨੇ ਉਹ ਨਾ ਟੁੱਟ ਜਾਣ, ਕਿਉਂਕਿ ਉਹੀ 2023 ਦਾ ਮੰਜ਼ਰ ਹੈ ਜਿਹੜਾ ਉਸ ਤੋਂ ਜਿਹੜੇ ਲੋਕ ਡਰ ਰਹੇ ਨੇ, ਜਦੋਂ ਵੱਡੇ ਪੱਧਰ ਤੇ ਕਿਸਾਨ ਨੇ 55,000 ਏਕੜ ਦੇ ਕਰੀਬ ਜਿਹੜੀ ਫਸਲ ਸੀ ਕਿਸਾਨਾਂ ਦੀ ਉਹ ਬਰਬਾਦ ਕਰ ਦਿੱਤੀ ਸੀ। ਤਾਂ ਹੁਣ ਜਿੱਥੇ ਲਗਾਤਾਰ ਜਿਹੜਾ 8 ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਤਾਂ ਉੱਥੇ ਹੀ ਹੁਣ ਘੱਗਰ ਵੀ ਜਿਹੜਾ ਦੂਸਰੇ ਪਾਸੇ ਘੱਗਰ ਹੈ ਜਿਹੜਾ ਮਾਲਵੇ ਦੇ ਵਿੱਚ ਆ, ਉਹ ਕਿਸਾਨਾਂ ਨੂੰ ਡਰਾਉਂਦਾ ਨਜ਼ਰ ਆ ਰਿਹਾ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।